ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Kudrat dairy ਫਾਰਮ ਭਗਤਾ ਤੇ। ਅੱਜ ਦੀ ਵੀਡੀਓ ਪਿੰਡ ਚੜਿੱਕ, ਜ਼ਿਲ੍ਹਾ ਮੋਗਾ ਤੇ ਤਹਿਸੀਲ ਵੀ ਮੋਗਾ, ਤੇ ਬਾਈ ਗੁਰਦਿੱਤ ਕੋਲੇ ਪਹੁੰਚੇ ਆ। ਬਾਈ ਦਾ ਵਪਾਰ ਦਾ ਕੰਮ ਆ। ਤੇ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆਏ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਦਿਓ। ਜਿਹੜੇ ਵੀਰ ਫੇਸਬੁੱਕ ਪੇਜ ਤੇ ਵੇਖ ਰਹੇ ਆ, ਉਹ ਆਪਣੇ ਪੇਜ ਨੂੰ ਫੋਲੋ ਕਰ ਲਓ। ਤੇ ਅੱਜ ਦੀ ਵੀਡੀਓ ਆਪਾਂ ਬਣਾਉਂਦੇ ਆ ਬਾਈ ਦੇ ਘਰੋਂ। ਬਾਈ ਕੋਲੇ ਬਹੁਤ ਸੋਹਣੇ ਨਗੀਨੇ ਟੌਪ ਕਲਾਸ ਦੀਆਂ ਦੋ ਵਹਿੜਾਂ। ਬਾਈ ਕੋਲੇ ਪੰਜ ਛੇ ਪਸ਼ੂ ਸੀਗੇ, ਸਾਡੇ ਆਇਆਂ ਤੋਂ ਹੀ ਦੋ ਤਿੰਨ ਕਸਟਮਰ ਬਹੁਤ ਆਉਂਦਾ ਬਾਈ ਕੋਲੇ ਘਰੇ, ਬਹੁਤ ਗਾਹਕ। ਬਾਈ ਦਾ ਮਾਲ ਵਧੀਆ ਵਿਕਦਾ, ਸਾਫ ਸੁਥਰਾ ਕੰਮ ਆ। ਤੇ ਤਿੰਨ ਗਾਈਆਂ ਬਾਈ ਦੀਆਂ ਸੇਲ ਹੋ ਗਈਆਂ। ਦੇਖੋ ਜੀ, ਬਹੁਤ ਸੋਹਣੇ ਪਸ਼ੂ ਸੀਗੇ, ਚੰਗੇ ਘਰੇਲੂ ਪਸ਼ੂ ਸੀ, ਘਰੇ ਰੱਖਣ ਵਾਲੀਆਂ ਗਾਈਆਂ, ਕ੍ਰਾਸ ਬਰੀਡ ਦੀਆਂ ਵਿੱਚ ਜਾਤ ਵਾਲੀਆਂ ਵਹਿੜਾਂ। ਤੇ ਬਾਈ ਕੋਲੇ ਇਸ ਟਾਈਮ ਦੋ ਮੌਜੂਦ ਆ। ਤੇ ਬਾ ਇਹਨਾਂ ਦੀ ਡਿਟੇਲ ਲੈਂਦੇ ਆਪਾਂ, ਕਰਾਉਂਦੇ ਹਾਂ ਤੁਹਾਡੀ ਗੱਲਬਾਤ ਬਾਈ ਦੇ ਨਾਲ। ਤੇ ਜਿਸ ਵੀ ਵੀਰ ਭਾਈ ਨੇ ਮੇਰੇ ਤੋਂ ਵੀਡੀਓ ਬਣਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਬਾਹਠ ਅੱਠ ਸੌ ਸੱਤ ਉਨਾਸੀ ਇੱਕ ਸਤਾਨਵੇਂ। ਤੇ ਲੈਂਦੇ ਹਾਂ ਡਿਟੇਲ, ਕਰਾਉਂਦੇ ਹਾਂ ਗੱਲ। ਆਜੋ ਜੀ। ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ।
ਹੋਰ ਠੀਕ ਹੈ ਜੀ?
ਵਧੀਆ ਜੀ, ਵਧੀਆ।
ਤੇ ਬਾਈ ਆਪਣਾ ਵਪਾਰ ਦਾ ਕੰਮ ਹੈ ਨਾ?
ਵਪਾਰ ਦਾ ਕੰਮ ਆ ਜੀ।
ਤੇ ਆਪਣੀ ਐਡਰੈਸ ਦੱਸੋ ਜੀ ਸਾਰਾ ਨਾਂ।
ਆਪਣਾ ਵੀਰ ਚੜਿੱਕ ਪਿੰਡ ਆ।
ਹਾਂਜੀ।
ਚੜਿੱਕ ਤੋਂ ਰਣੀਏ ਵਾਲੀ ਸੜਕ ਤੇ ਕੋਠਿਆਂ 'ਚ ਬੈਠੇ ਆ ਅਸੀਂ।
ਠੀਕ ਹੈ ਜੀ।
ਪੂਰਾ ਪਿੰਡ ਆ, ਹੈ ਕੋਠੇ ਵੱਜਦੇ ਆ।
ਚੜਿੱਕ ਦੇ ਕੋਠੇ ਆ।
ਚੜਿੱਕ ਦੇ ਕੋਠੇ ਆ।
ਚੜਿੱਕ ਦੇ ਕੋਠੇ ਆ, ਠੀਕ ਹੈ।
ਹਾਂ, ਮੇਰਾ ਨਾਂ ਗੁਰਦਿੱਤਾ ਬਾਈ।
ਕੀ ਨਾਂ ਜੀ ਬਾਈ ਦਾ? ਠੀਕ ਹੈ ਜੀ। ਤੇ ਮੋਬਾਈਲ ਨੰਬਰ ਜੀ?
ਉਨਾਸੀ ਜ਼ੀਰੋ ਸਤਾਰਾਂ ਪਚਵੰਜਾ ਛੇ ਸੌ ਤਰੇਹਠ, ਉਨਾਸੀ ਜ਼ੀਰੋ ਸਤਾਰਾਂ ਪਚਵੰਜਾ ਛੇ ਤਰੇਹਠ।
ਠੀਕ ਹੈ ਬਾਈ। ਆਪਣੇ ਕੋਲੇ ਅੱਜ, ਹਾਂਜੀ, ਅੱਜ ਆਪਣੇ ਕੋਲੇ ਪੰਜ ਛੇ ਨਗ ਸੀਗੇ ਹੈ ਨਾ ਬਾਈ?
ਬੜਾ ਦਸ ਸੀ ਬਈ ਯਾਰ। ਹਾਂ, ਦਸ।
ਅੱਛਾ, ਦਸ ਸੀ ਵੀ, ਜਾਣੀ ਕਿ ਸਾਡੇ ਹੁੰਦੇ ਹੁੰਦੇ ਤਿੰਨ ਪਸ਼ੂ ਤਾਂ ਸੇਲ ਹੋ ਗਏ ਤੇ ਹੁਣ ਆਹ ਦੋ ਵਹਿੜਾਂ।
ਹਾਂ ਹਾਂ।
ਜਿਹੜੀ ਆ ਪਹਿਲੇ ਨੰਬਰ ਤੇ ਬਾਈ ਵਹਿੜ ਦਿੰਦੀ ਆ, ਬਹੁਤ ਟੌਪ ਦੀ ਵਹਿੜ ਆ। ਤੇ ਇਹਦੀ ਕੀ ਡਿਟੇਲ ਆ, ਇਹ ਮੂੰਹੋਂ ਕਿਵੇਂ ਆ?
ਇਹ ਮੂੰਹ ਵੀਰ ਖੀਰੀ ਆ ਵੈੜ, ਦੁੱਗ ਦੇ ਦੰਦ ਚੱਕਦੀ ਆ, ਦੋਂਦੀ ਮੰਨ ਕੇ ਲਈ ਆ।
ਠੀਕ ਹੈ ਜੀ। ਠੀਕ ਹੈ।
ਦੰਦ ਵੀਡੀਓ 'ਚ ਵਿਖਾ ਦੇਣੇ ਆ, ਦੋਂਦੀ ਕਹਿ ਕੇ, ਦੋਂਦੀ ਕਹਿ ਕੇ ਹੀ ਦੇਣੀ ਆ।
ਹਾਂ, ਵੀਡੀਓ 'ਚ ਵਿਖਾ ਦਾਂਗੇ ਆਪਾਂ ਬਾਈ। ਠੀਕ ਹੈ, ਦੋ ਦੰਦ।
ਪਿਓਰ, ਹਾਂ, ਪਿਓਰ ਦੁੱਗੀ ਆ।
ਤੇ ਦਿਨ ਕਿੰਨੇ ਪਏ ਆ ਬਾਈ?
ਦਿਨ ਵੀਰੇ ਮਾਲਕਾਂ ਨੇ ਦਸ ਦੱਸਿਆ।
ਠੀਕ ਹੈ ਜੀ। ਲਿਓ ਖੋਲਿਓ, ਆਪਾਂ ਤੋਰਾ ਵਿਖਾਈਏ।
ਹੂੰ।
ਬਾਈ ਕਹਿੰਦਾ ਵੀ ਦਸ ਦਿਨ ਲੈਂਦੀ ਆ ਵੱਛੀ, ਹਜੇ ਪਲੂਣ ਸੂੰਦੀ ਆ ਤੇ ਦੋ ਦੇ ਦੰਦ ਚੱਕਦੀ ਆ। ਪਹਿਲਾਂ ਆਪਾਂ ਦੰਦ ਵਿਖਾ ਦਈਏ ਬਾਈ।
ਦੁੱਗੀ ਮੰਨ ਕੇ ਲਈ, ਦੁੱਗੀ ਮੰਨ ਕੇ।
ਹਾਂ, ਦੋ ਦੰਦ ਮੰਨ ਕੇ ਬਾਈ ਕਹਿੰਦਾ ਮੈਂ ਲਈ ਆ ਤੇ ਦੋ ਦੰਦ ਮੰਨ ਕੇ ਦੇਣੀ ਆ। ਵਾਕਈ ਬਾਈ ਦੀ ਸਹੀ ਗੱਲ ਆ, ਜਿੰਨੀ ਕਹੀ ਗੱਲ ਉਹੀ ਆ। ਦੋ ਦੰਦ ਵੱਛੀ ਤੇ ਵੱਛੀ ਦੀ ਫੇਸ ਕੁਆਲਿਟੀ ਦੇਖੋ ਜੀ, ਬਹੁਤ ਸੋਹਣੀ, ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵਹਿੜ ਆ। ਤੇ ਥਣ ਦੇਖੋ, ਕੱਲਾ ਕੱਲਾ ਥਣ ਆ, ਥਣਾਂ ਦੀ ਵਿੱਥੀ ਬਹੁਤ ਵਧੀਆ, ਬਹੁਤ ਦੂਰੀ ਤੇ ਵਿੱਥੀ ਆ। ਪਿਛਲਾ ਥਣ ਵੀ ਗਿੱਠ ਗਿੱਠ ਦੀ ਵਿੱਥ ਤੇ, ਕੱਲਾ ਕੱਲਾ ਥਣ ਆ ਸੋਹਣਾ।
ਭਾਈ ਹਰ ਹਰੇਕ ਘਰੇ ਨਹੀਂ ਜੰਮਦੀਆਂ।
ਸਹੀ ਗੱਲ ਆ ਬਾਈ। ਸੀਲ ਸਲਾਗਾ, ਬਾਈ ਨੇ ਰੱਸਾ ਸੱਟ ਲਿਆ ਉੱਤੇ ਤੇ ਹੱਥ ਮਾਰੀ ਜਾਂਦਾ, ਕੋਈ ਐ ਕੋਈ ਅੱਚ ਵੀ ਨਹੀਂ, ਕੋਈ ਔਲ ਨਹੀਂ। ਬਹੁਤ ਸੋਹਣੇ ਲੇਵੇ ਦੀ ਆ, ਕੰਪੈਕਟ ਆਰਡਰ ਆ।
ਐਵੇਂ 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 ਝੂਠ ਮਾਰ ਕੇ ਦੇਣੀ ਕੋਈ ਫਾਇਦਾ ਨਹੀਂ, ਪਰ ਆਪਾਂ ਖੁੱਲੀ ਫਿਰਦੀ ਦੀ ਵੀਡੀਓ ਵਿਖਾ ਦਾਂਗੇ।
ਹਾਂਜੀ, ਠੀਕ ਹੈ ਜੀ।
ਵੱਛੀ ਫਾਰਮ ਚੋਂ ਵੱਛੀ ਲਈ ਵੀ ਆ, ਐ ਨਹੀਂ ਵੀ ਘਰੇਲੂ ਵੈੜ ਲਈ ਵੀ ਆ।
ਠੀਕ ਹੈ ਜੀ। ਠੀਕ ਹੈ, ਫਾਰਮ ਦੀ ਵਹਿੜ ਖਰੀਦੀ ਵੀ ਆ।
ਹਾਂ
ਠੀਕ ਹੈ ਬਾਈ। ਬਾਈ ਕਹਿੰਦਾ ਵੀ ਖੁੱਲੀ ਫਿਰਦੀ ਦੀ ਵੀਡੀਓ ਵੀ ਆਪਣੇ ਕੋਲੇ ਹੈਗੀ ਆ, ਫਾਰਮ ਚੋਂ ਲਈ ਆ ਤੇ ਬਹੁਤ ਟੌਪ ਕਲਾਸ ਵੱਛੀ ਹੈ। ਤੇ ਬਾਈ ਤੁਹਾਡੇ ਹਿਸਾਬ ਨਾਲ ਕਿੰਨਾ ਪਾ ਦੂ ਦੁੱਧ?
ਦੁੱਧ ਬਈ ਉਹਨਾਂ ਨੇ ਦੱਸਣ ਮੁਤਾਬਕ ਤਾਂ ਵੈੜ ਪੱਚੀ ਛੱਬੀ ਲੀਟਰ ਦੱਸਿਆ ਸਾਡੀ ਬਲੂਨ ਕੱਢੂਗੀ, ਪਰ ਵੀਹ ਮੰਨ ਕੇ ਕੋਈ ਭੈਣ ਭਰਾ ਲੈ ਲੇ।
ਠੀਕ ਠੀਕ ਹੈ, ਸਹੀ ਗੱਲ ਆ। ਬਾਈ ਨੇ ਬਾਈ ਜੈਨੂਅਨ ਦੱਸੀ ਆ ਗੱਲ, ਬਾਈ ਕਹਿੰਦਾ ਵੀ ਕਹਿਣ ਨੂੰ ਭਾਵੇਂ ਪੱਚੀ ਕਹਿ ਦੋ।
ਆ ਆ ਆ ਸਿਫਤ ਹੁੰਦੀ ਆ ਫਾਰਮ ਵਾਲੀ ਗਾਂ ਦੀ।
ਸਹੀ ਗੱਲ ਆ।
ਆ ਰੱਸਾ ਛੱਡਤਾ ਖੁੱਲੀ ਉੱਤੇ ਬੰਨਤਾ ਏ।
ਵੈ ਵੈੜ ਦੀ ਖੜਨੀ ਖੁੜਨੀ ਦੇਖੋ, ਉੱਪਰੋਂ ਵੀ ਸਟੇਟ ਆ ਬਿਲਕੁਲ, ਤੇ ਪਿੱਠ ਪੁੜੇ ਦੀ ਬਣਾਵਟ ਆ ਜਿਹੜੀ ਬਹੁਤ ਸੋਹਣੀ ਆ। ਚੰਗੀ ਦੂਜੇ ਸੂਏ ਨੂੰ ਉਹ ਹੋਰ ਵੀ ਗਾਂ ਨੇ ਇਹਨੇ ਜਾਣੀ ਕਿ ਕੱਦ ਕਾਠ ਕਰਨਾ, ਬਹੁਤ ਛੋਟੀ ਉਮਰ ਦੀ ਆ।
ਖਾਸੀਅਤ ਇਹ ਖਾਸੀਅਤ ਹੁੰਦੀ ਆ ਫਾਰਮ ਵਾਲੀ ਵੱਛੀ ਦੀ।
ਸਹੀ ਗੱਲ ਆ ਬਾਈ।
ਕੋਈ ਹੈ ਅੱਜ ਵੀ ਕਰਦੀ
ਬਾਈ ਬਾਕੀ ਬਾਈ ਜਾਤ ਵਾਲੀ ਨਸਲ ਆ ਤੇ ਫਾਰਮ 'ਚ ਖੁੱਲੀ ਫਿਰਦੀ ਆਈ ਕਰਕੇ ਕੋਈ ਰੱਸਾ ਬੰਨੇ ਤੋਂ ਗਲ 'ਚ ਬਾਈ ਨੇ ਰੱਸਾ ਬੰਨਤਾ, ਕੋਈ ਭੱਜਦੀ ਨੱਠਦੀ ਨਹੀਂ, ਵਧੀਆ ਆਰਾਮ ਨਾਲ ਟੌਰ ਨਾਲ ਫਿਰਦੀ ਹੈ ਨਾ ਬਾਈ।
ਨਾ, ਜਿਹੜੇ ਟੋਰ ਨਾਲ ਫਿਰਦ ਕੋਈ ਆਈ ਆ।
ਸਹੀ ਗੱਲ ਆ। ਤੇ ਬਾਈ ਫਿਰ ਇਹਦੀ ਆਪਾਂ ਡਿਮਾਂਡ ਕੀ ਕਰਦੇ ਆ?
ਡਿਮਾਂਡ ਬਾਈ ਲੋਕਾਂ ਵਾਲਾ ਕੰਮ ਹੈ ਨਹੀਂ ਵੀ ਨੱਬੇ ਪਚਾਨਵੇਂ ਹਜ਼ਾਰ ਕਰਨਾ, ਪਝੱਤਰ ਹਜ਼ਾਰ ਦੀ ਵੱਛੀ ਦੇਵਾਂਗੇ, ਜਿਹਦਾ ਮਨ ਲੱਗਦਾ ਫੋਨ ਲਾ ਲੈ, ਛੋੜ ਵਿੱਚੋਂ ਹੋਊਗੀ।
ਹਾਂਜੀ, ਠੀਕ ਹੈ ਜੀ। ਬਾਈ ਕਹਿੰਦਾ ਵੀ ਪਝੱਤਰ ਹਜ਼ਾਰ ਰੁਪਏ ਡਿਮਾਂਡ ਹੈ ਇਹਦੀ, ਵੀ ਜਾਣੀ ਕਿ ਪਝੱਤਰ ਹਜ਼ਾਰ ਦੀ ਦੇਵਾਂਗੇ, ਵਿੱਚੋਂ ਮਾਨਤਾਨ ਘਰੇ ਆਏ ਗਏ ਤਾਂ ਜ਼ਰੂਰ ਕਰਾਂਗੇ। ਤੇ ਬਹੁਤ ਸੋਹਣੀ ਵੱਛੀ ਹੈ। ਬਾਈ ਕਹਿੰਦਾ ਕੋਈ ਨੱਬੇ ਨਹੀਂ ਪਚਾਨਵੇਂ ਨਹੀਂ, ਜਿਵੇਂ ਅੱਜ ਕੱਲ੍ਹ ਮਾਰਕੀਟ ਦੇ ਰੇਟ ਚੱਲਦੇ ਆ ਸਾਰਿਆਂ ਨੂੰ ਪਤਾ, ਇਹੋ ਜਿਹੀ ਵੱਛੀ ਟੌਪ ਕਲਾਸ ਤੇ ਵੱਛੀ ਮੂੰਹੋਂ ਮੰਗਵੇਂ ਅਗਲਾ ਮੁੱਲ ਕਰਦਾ। ਬਹੁਤ ਸੋਹਣੀ ਫੇਸ ਕੁਆਲਿਟੀ ਦੁਬਾਰਾ ਦੇਖੋ, ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਆ।
ਆ ਜਾ ਕਮਲ।
ਬਾਕੀ ਲੇਵੇ ਤੇ ਨਾੜਾਂ ਨੂੜਾਂ ਦੋਨੇ ਪਾਸੇ ਚੈੱਕ ਕਰੋ, ਕੱਲਾ ਕੱਲਾ ਥਣ ਸੋਹਣਾ ਨਿਖੜਵਾਂ ਹੱਥ ਦੀ ਚਵਾਈ ਵਾਲਾ। ਤੇ ਪਝੱਤਰ ਹਜ਼ਾਰ ਰੁਪਈਆ ਬਾਈ ਨੇ ਡਿਮਾਂਡ ਕਰੀ ਆ, ਤੇ ਪਝੱਤਰ ਹਜ਼ਾਰ ਦੇ ਵਿੱਚੋਂ ਬਾਈ ਕਹਿੰਦਾ ਮਾਨਤਾਨ ਘਰੇ ਆਏਗਾ ਤਾਂ ਜ਼ਰੂਰ ਕਰ ਦਾਂਗੇ। ਤੇ ਜਿਹੜੀ ਦੋ ਨੰਬਰ ਤੇ ਵੱਛੀ ਆ ਬਹੁਤ ਸੋਹਣੀ, ਇਹਦੇ ਬਾਰੇ ਵੀ ਪੁੱਛਦੇ ਆ। ਬਾਈ ਜਿਹੜੀ ਦੋ ਨੰਬਰ ਤੇ ਵੈੜ ਆ ਇਹਦੀ ਕੀ ਡਿਟੇਲ ਆ?
ਇਹ ਬਾਈ ਦੂਜਣ ਵੱਛੀ ਸੂੰਦੀ ਆ।
ਦੂਜਾ ਸੂਆ ਸੂੰਦੀ ਆ।
ਹਾਂਜੀ, ਦੂਜਾ ਸੂਆ।
ਇਹਨੇ ਕਿੰਨਾ ਕੁ ਦੁੱਧ ਦਿੱਤਾ ਪਲੂਣ ਨੇ?
ਇਹਦਾ ਪਲੂਣ ਅਠਾਰਾਂ ਲੀਟਰ ਦੁੱਧ ਦਿੱਤਾ ਬਾਈ।
ਅਠਾਰਾਂ ਲੀਟਰ ਦੁੱਧ ਦਿੱਤਾ।
ਹਾਂਜੀ, ਜਾਤ ਕੁਆਲਿਟੀ ਇਹਦੇ ਨਾਲੋਂ ਵੀ ਜ਼ਿਆਦਾ ਏ।
ਠੀਕ। ਇਹ ਕਿੰਨਾ ਕੁ ਪਾ ਦੂ ਦੁੱਧ ਹੁਣ?
ਐਤਕੀ ਵੀਹ ਮੰਨ ਕੇ ਲੈ ਲਓ,
ਠੀਕ ਹੈ ਜੀ। ਬਾਈ ਕਹਿੰਦਾ ਵੀਹ ਕਿੱਲੋ ਦੁੱਧ ਪਾ ਦੂਗੀ। ਤੇ ਦਿਨ ਕਿੰਨੇ ਕੁ ਲਊ ਬਾਈ?
ਦਿਨ ਸੱਤ ਦਸ ਪਏ ਆ।
ਦਸ ਦਿਨ ਬਾਈ ਕਹਿੰਦਾ ਪਏ ਇਹਦੇ ਹਜੇ ਸੂਣ ਦੇ, ਤੇ ਵੀਹ ਕਿੱਲੋ ਦੁੱਧ ਪਾ ਦੂਗੀ। ਬਹੁਤ ਜਾਤ ਨਸਲ ਦੀ ਵੱਛੀ ਆ। ਦਿਖਾਉਂਦੇ ਆ ਤੋਰਾ ਤਾਰਾ ਵਿਖਾਉਂਦੇ ਆ ਤੁਹਾਨੂੰ।
ਮੁੱਲ ਇਹਦਾ ਮੁੱਲ ਇਹਦਾ ਵੀ ਜੈਨੂਅਨ ਹੋਊ ਜਮਾਂ
ਠੀਕ ਆ ਬਾਈ ਜੀ। ਆਹ ਦੇਖੋ ਜੀ ਫੇਸ ਕੁਆਲਿਟੀ ਦੇਖੋ, ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਆ।
ਬਾਈ। ਮਾਲਾ ਭਾਜ ਹੁੰਦਾ ਕਰਕੇ ਤੰਗੋਂ ਵਿਕਦੀਆਂ।
ਸਹੀ ਗੱਲ ਆ,
ਮਾਲਕ ਦੀ ਮਿਹਰ ਨਾਲ ਅੱਜ ਸੱਤ ਨਾਗ ਤੋਂ ਪਹਿਲਾਂ ਮੈਂ ਵੇਚਤੇ ਆ।
ਵੇਚ ਤੇ ਸਹੀ ਗੱਲ ਆ ਬਾਈ।
ਹੁਣ ਹੁਣ
ਆਏ ਤਾਂ ਹੈ ਬਾਈ ਦੀ, ਬਾਈ ਦਾ ਜਿਹੜਾ ਰੇਟ ਆ ਮਾਰਕੀਟ ਨਾਲੋਂ ਬਹੁਤ ਪੰਜ ਚਾਰ ਹਜ਼ਾਰ ਰੁਪਈਆ ਘੱਟ ਹੁੰਦਾ। ਕੋਈ ਵੀ ਭਰਾ ਸਾਰੀ ਵੀਡੀਓ ਵੇਖ ਕੇ ਬਾਈ ਨੂੰ ਫੋਨ ਲਾਵੇ।
ਇਹਦਾ ਮੁੱਲ ਵੱਛੀ ਦਾ ਪੈਂਹਠ ਆ, ਦੋ ਹਜ਼ਾਰ ਰੁਪਈਆ ਛੋੜ ਕਰੂੰਗਾ, ਤਰੇਹਠ ਹਜ਼ਾਰ ਲਊਂਗਾ।
ਮੁੱਲ ਪੈਂਹਠ ਤਰੇਹਠ ਹਜ਼ਾਰ ਦੀ ਬਾਈ ਕਹਿੰਦਾ ਦੇਊਂਗਾ, ਦੋ ਹਜ਼ਾਰ ਰੁਪਈਆ ਕਰੂੰਗਾ ਛੋਟ। ਬਾਈ ਨੇ ਪਹਿਲਾਂ ਹੀ ਦੱਸਤਾ ਮੁੱਲ ਖੋਲਣ ਤੋਂ। ਦੇਖੋ ਜੀ ਵੈੜ ਦੇ ਲੇਵੇ ਦੀ ਕੁਆਲਿਟੀ ਦੇਖੋ, ਹਜੇ ਦਸ ਦਿਨਾਂ ਦੀ ਕੱਚੀ ਆ ਵੱਛੀ, ਤੇ ਕੱਲਾ ਕੱਲਾ ਥਣ ਸੋਹਣਾ ਨਿਖੜਵਾਂ ਹੱਥ ਦੀ ਚਵਾਈ ਵਾਲਾ ਥਣ ਹੈ। ਤੇ ਲੇਵੇ ਤੇ ਨਾੜਾਂ ਨੂੜਾਂ ਦੋਨੇ ਪਾਸੇ ਦੇਖੋ ਜੀ, ਕਰੋ ਚੈੱਕ। ਫੇਸ ਕੁਆਲਿਟੀ ਬਹੁਤ ਵਧੀਆ, ਰੰਗ ਪ੍ਰਿੰਟ ਬਹੁਤ ਸੋਹਣਾ, ਪਾਣੀ ਪੀ ਜਾਂਦੀ ਹੈ ਵੈੜ, ਚੰਗੀ ਜਾਤ ਵਾਲੀ ਵੱਛੀ ਹੈ। ਤੇ ਵੀਹ ਕਿੱਲੋ ਬਾਈ ਕਹਿੰਦਾ ਦੁੱਧ ਪਾ ਦੂਗੀ, ਦਸ ਦਿਨ ਲੈਂਦੀ ਹੈ ਹਜੇ, ਕਿਸੇ ਪਾਸੋਂ ਕੋਈ ਪੁੜਾ ਨਹੀਂ ਨਵਾਇਆ ਹਜੇ ਵੈੜ ਨੇ। ਤੇ ਰੰਗ ਪ੍ਰਿੰਟ ਬਹੁਤ ਸੋਹਣਾ।
ਤੇ ਬਾਈ ਆਪਣੇ ਕੋਲੇ ਪਸ਼ੂ ਹਰ ਵਕਤ ਹੀ ਮੰਨ ਕੇ ਚੱਲੋ ਦੋ ਚਾਰ ਹੁੰਦੇ ਹੀ ਹੁੰਦੇ ਆ, ਵੱਧ ਹੁੰਦੇ ਆ।
ਵੱਧ ਹੁੰਦੇ ਬਾਊ ਬਈ। ਹਾਂ,
ਬਾਈ ਦਾ ਚੰਗਾ ਹੀ ਕੰਮ ਆ ਸੇਲ ਪਰਚੇਜ ਦਾ। ਬਾਈ ਕੋਲੇ ਪੰਜ ਚਾਰ ਨਗ ਘਰੇ ਹੁੰਦੇ ਹੀ ਹੁੰਦੇ ਆ। ਬਾਈ ਕਹਿੰਦਾ ਜਦੋਂ ਮਰਜ਼ੀ ਕੋਈ ਵੀ ਭਰਾ ਆ ਸਕਦਾ, ਜੇ ਕਿਸੇ ਨੇ ਘਰੇ ਬੰਦੇ ਨੇ ਘਰੇ ਰੱਖਣ ਨੂੰ ਲੈਣੀ ਆ, ਕੋਈ ਗਾਂ ਦੁੱਧ ਪੀਣ ਨੂੰ ਲੈਣੀ ਆ, ਕ੍ਰੋਸ ਗਾਵਾਂ ਬਾਈ ਕੋਲੇ ਹੁੰਦੀਆਂ, ਜਾਤ ਵਾਲੀਆਂ ਵਹਿੜਾਂ ਹੁੰਦੀਆਂ। ਤੇ ਬਾਈ ਫਿਰ ਇਹਦੀ ਡਿਮਾਂਡ ਆਪਾਂ ਕੀ ਕੀ ਕੀਤੀ ਆ?
ਇਹਦਾ ਬਈ ਪੈਂਹਠ ਹਜ਼ਾਰ ਰੁਪਈਆ ਮੁੱਲ ਆ, ਦੋ ਹਜ਼ਾਰ ਛੋੜ ਕਰਨੀ ਆ, ਤਰੇਹਠ ਲਵਾਂਗੇ ਐਵੇਂ ਮੁੱਲ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਬਾਈ। ਬਾਈ ਕਹਿੰਦਾ ਵੀ ਪੈਂਹਠ ਹਜ਼ਾਰ ਰੁਪਏ ਡਿਮਾਂਡ ਆ, ਦੋ ਹਜ਼ਾਰ ਰੁਪਈਆ ਕਰਾਂਗੇ ਛੋੜ, ਤਰੇਹਠ ਹਜ਼ਾਰ ਦੀ ਵਹਿੜ ਦੇਣੀ ਆ। ਤੇ ਬਾਕੀ ਮਾਨਤਾਨ ਘਰੇ ਆਏਗਾ ਤਾਂ ਜ਼ਰੂਰ ਹੋ ਜੂ ਅੱਜ ਦੀ ਵੀਡੀਓ 'ਚ।
ਜੇ ਕਿਸੇ ਨੇ ਜੋੜਾ ਲੈਣਾ ਤੈਨੂੰ ਜੋੜੇ ਦਾ ਵੀ ਦੱਸ ਦਿੰਨੇ ਆ, ਐਂ ਨੀ ਉਹੋ ਜਿਹੀ ਗੱਲ ਆ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਜੇ ਕੋਈ ਜੋੜਾ ਲਊਗਾ ਫੋਨ ਮੇਰਾ ਵੀਰ ਉਹ ਲਾਵੇ ਜਿਹਨੇ ਜੋੜਾ ਲੈਣਾ, ਇੱਕ ਲੱਖ ਤੀਹ ਹਜ਼ਾਰ ਦਾ ਜੋੜਾ ਦੇਣਾ, ਸੱਤਰ ਦੀ ਆਹ ਵੈੜ ਦੇਣੀ, ਸੱਠ ਦੀ ਉਹ।
ਲੈਣਾ ਯੈਸ ਨੋ ਜਮਾ।
ਯੈਸ ਨੋ, ਪਰ ਕੱਲੀ ਕੱਲੀ ਨਹੀਂ ਹੋਣੀ, ਕੱਲੀ ਕੱਲੀ ਉਹ ਤਰੇਹਠ ਦੀ ਦੇਣੀ ਆ, ਆਹ ਵੈੜ ਦੇਣੀ ਆ ਪਝੱਤਰ ਚੋਂ ਛੋੜ ਕਰਨੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਠੀਕ ਹੈ ਜੀ। ਦੇਖੋ ਜੀ, ਬਾਈ ਨੇ ਆਫਰ ਵੀ ਕੀਤਾ। ਬਾਈ ਕਹਿੰਦਾ ਜੇ ਕੋਈ ਵੀ ਭਰਾ ਆਪਣਾ ਜੋੜਾ ਖਰੀਦਦਾ ਤੇ ਜੋੜੇ ਦਾ ਜੋੜੇ ਦੀ ਡਿਮਾਂਡ ਹੈਗੀ ਇੱਕ ਲੱਖ ਤੇ ਤੀਹ ਹਜ਼ਾਰ ਰੁਪਏ ਦੀ ਆਪਾਂ ਦੇਵਾਂਗੇ, ਵਿੱਚੋਂ ਮਾਨਤਾਨ ਘਰੇ ਆਏਗਾ ਤਾਂ ਜ਼ਰੂਰ ਬਾਈ ਕਹਿੰਦਾ ਕਰਾਂਗੇ। ਤੇ ਜੇ ਲੈਣੀ ਹੈ ਕਿਸੇ ਵੀਰ ਭਰਾ ਨੇ ਕੱਲਾ ਕੱਲਾ ਨਗ ਤੇ ਫਿਰ ਉਸ ਹਿਸਾਬ ਨਾਲ ਰੇਟ ਹੋ ਜਾਊਗਾ। ਫਿਰ ਜਿਹੜੀ ਹੈਗੀ ਦੋ ਨੰਬਰ ਵਾਲੀ ਵਹਿੜ, ਇਹ ਬਾਈ ਕਹਿੰਦਾ ਡਿਮਾਂਡ ਪੈਂਹਠ ਹਜ਼ਾਰ ਰੁਪਈਆ, ਤਰੇਹਠ ਹਜ਼ਾਰ ਦੀ ਦੇਵਾਂਗੇ। ਤੇ ਜਿਹੜੀ ਹੈਗੀ ਹੈ ਪਹਿਲੇ ਨੰਬਰ ਵਾਲੀ ਵੱਛੀ, ਬਹੁਤ ਟੌਪ ਕਲਾਸ ਹੈ, ਇਹ ਵੀ ਦੋ ਦੰਦ ਵੱਛੀ ਹੈ। ਇਹ ਬਾਈ ਕਹਿੰਦਾ ਆਪਾਂ ਦੇਵਾਂਗੇ ਪਝੱਤਰ ਹਜ਼ਾਰ ਰੁਪਈਆ ਡਿਮਾਂਡ ਆ ਤੇ ਵਿੱਚੋਂ ਮਾਨਤਾਨ ਘਰੇ ਆਏਗਾ ਇਹਦਾ ਜ਼ਰੂਰ ਹੋ ਜੂ। ਅੱਜ ਦੀ ਵੀਡੀਓ ਦੇ ਵਿੱਚ ਦੋ ਨਗ, ਤੇ ਇਹ ਦੋ ਨਗ ਪੂਰੇ ਟੌਪ ਕਲਾਸ ਆ। ਤੇ ਬਾਈ ਕੋਲੇ ਹਰ ਵਕਤ ਚਾਰ ਪੰਜ ਨਗ ਹੁੰਦੇ ਹੀ ਆ ਘਰੇ। ਬਹੁਤ ਵਧੀਆ ਸਾਫ ਸੁਥਰਾ ਕੰਮ ਆ ਬਾਈ ਦਾ ਵਪਾਰ ਦਾ। ਅੱਜ ਦੀ ਵੀਡੀਓ ਦੇ ਵਿੱਚ ਇਹੀ, ਮਿਲਦੇ ਆ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।